ਸੌਰੀ ਮੇਰੀ ਅੱਖ ਦੇ ਵਿੱਚ ਇੱਕ ਇਨਫੈਕਸ਼ਨ ਹੋ ਗਈ ਸੀ ਉਹਦੇ ਕਰਕੇ ਮੈਨੂੰ ਐਨਕਲੋਨੀ ਪੈਰੀਏ ਨਹੀਂ ਆਪਾਂ ਕਿੱਥੇ ਐਨਕਾਣੇ ਆ ਜੀ ਆਪਾਂ ਤਾਂ ਉਹ ਮੇਲੇ 'ਚ ਰੰਗ-ਬਰੰਗੀਆਂ ਜੀਆਂ ਲੈ ਕੇ ਆਏ ਦੇਖਣ ਆ ਲਈ ਸੀ ਟੜ ਕੇ ਉੱਠ ਕੇ ਮੈਨੂੰ ਵਾਲਾ ਕੱਢਣ ਲੱਗ ਗਿਆ ਅੱਜ ਭਗਵਾਨਤਮਨ ਬੈੱਡ ਦੇ ਸੱਜੀ ਪਾਸੇ ਕਿਉਂ ਉੱਠਿਆ ਖਾਬੇ ਪਾਸੇ ਕਿਉਂ ਨਹੀਂ ਉੱਠਿਆ ਪਹਿਲਾਂ ਖਾਬੇ ਪਾਸੇ ਉੱਠਦਾ ਸੀ ਅਸਤੀਫਾ ਦੇਣਾ ਚਾਹੀਦਾ ਕੈਨੇਡਾ ਚ ਬਰਫ ਪੈ ਗਈ ਟਰੂਡੋ ਨੇ ਟਰੰਪ ਨੂੰ ਆਏ ਕਹਿੰਦਾ ਭਗਵੰਤ ਮਾਨ ਕੀ ਕਰ ਰਿਹਾ ਹੈ ਅਸਤੀਫਾ ਦੇਵੇ ਯਾ ਮੈਨੂੰ ਵਿੱਚ ਕਿਉਂ ਕੜੀ ਸੀ ਜਾਨੇ ਯਾਰ ਪਾੜੇ ਕਾਲੇ ਹੋਏ ਪੈ ਨੇ ਉਹ ਕਹਿੰਦੇ ਗੱਲ-ਗੱਲ ਤੇ ਉਹ ਤੂੰ ਕੀ ਕਰਦਾ ਓਏ ਉਹ ਤੂੰ ਓਏ ਭਗਵੰਤ ਮਾਨ ਓਏ ਤੂੰ ਉਹ ਕਹਿੰਦੇ ਤੂੰ ਕਿਉਂ ਕਹਿੰਦਾ ਮੈਂ ਕਹਾਂ ਜੀ ਅਸਲ ਚ ਇਹਨਾਂ ਦਾ ਕਸੂਰ ਨਹੀਂ ਇਹ ਜਿਹੜੇ ਸਕੂਲਾਂ ਚ ਪੜ੍ਹੇ ਉੱਥੇ ਕੱਲਾ ਯੂ ਹੈ ਇਹ ਜੂ ਨੂੰ ਇਹ ਟ੍ਰਾਂਸਫਰ ਕਰਕੇ ਤੂੰ ਕਰ ਲੈਂਦੇ ਨੇ ਇਹਨਾਂ ਦੇ ਤੁਸੀਂ ਜਾਂ ਆਪ ਜੀ ਤਾਂ ਹੈ ਹੀ ਨਹੀਂ ਇਹਨਾਂ ਦੇ ਵੋਕੈਬਲਰੀ ਚ ਸੋ ਖੈਰ ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਸਾਡੇ ਕੋਲੇ ਐਮਐਲਏ ਸਹਿਬਾਨ ਜਿਨ੍ਹਾਂ ਚੋਂ ਦੋ ਮੰਤਰੀ ਨੇ ਉਹ ਡਾਕਟਰ ਨੇ ਔਰ ਤਿੰਨ ਡਾਕਟਰ ਨੇ ਸਾਡੇ ਕੋਲੇ ਅੱਖਾਂ ਦੇ ਨੇ ਉਹ ਸੋ ਇਹ ਦੱਸ ਦਿੰਦੇ ਆ ਵੀ ਕੁਝ ਨਹੀਂ ਹੁੰਦਾ ਪਾਸੇ ਲਾਲੀ ਥੋੜੀ ਜੀ ਇੱਕ ਦਿਨਾਂ ਅੰਦਰ ਹੋ ਜੋਗੀ ਠੀਕ ਵਿਟਾਮਿਨ ਸੀ ਦੀ ਗੋਲੀ ਲੈ ਲਓ ਸੋ ਮੈਂ ਵੀ ਅੱਧਾ ਡਾਕਟਰ ਬਣਿਆ ਪਿਆ ਮੈਂ ਇਹਨਾਂ ਨਾਲ ਤੇ ਇੱਕ ਡਾਕਟਰ ਕਰੇ ਆ ਹਨ ਸੋ ਇਸ ਕਰਕੇ ਅੱਜ ਜ਼ਿਆਦਾਤਰ ਜਿਹੜੇ ਨੁਕਤੀ ਪੱਤਰ ਨੇ ਉਹ ਸਿਹਤ ਡਿਪਾਰਟਮੈਂਟ ਨਾਲ ਸੰਬੰਧਿਤ ਨੇ ਸੋ ਨਾਲ ਦੂਜੇ ਡਿਪਾਰਟਮੈਂਟਾਂ ਦੇ ਵੀ 700 63 ਅੱਜ ਹੋ ਗਏ ਔਰ ਇਹਦੇ ਨਾਲ ਇੱਕ ਕਪੜਾ ਪੰਜਾਬੀ ਚ ਮੰਨਿਆ ਜਾਂਦਾ ਸ਼ਗਨ ਅੱਜ ਆਪਾਂ 51000 ਤੋਂ ਕ੍ਰਾਸ ਕਰ ਗਏ 51000 ਤੋਂ ਤਾਂ 21 31 51 ਆਪਣੇ ਸ਼ਗਨ ਮੰਨਿਆ ਜਾਂਦਾ ਤੇ ਮੈਨੂੰ ਉਮੀਦ ਹੈ ਕਿ ਹੁਣ ਅਗਲਾ ਟਾਰਗੇਟ 101 ਦਾ ਹੈ 101000 ਜੀ ਦੀ ਹੋਗੀ ਜਿਸ ਦਾ ਡਾਕਟਰ ਸਾਹਿਬ ਨੇ ਕਿਹਾ ਪਹਿਲਾਂ ਅਸੀਂ ਮਿਊਸਪਲ ਪਬੰਚ ਕਰਦੇ ਹੁੰਦੇ ਸੀ ਫੰਕਸ਼ਨ 2-300 ਦੀ ਉਹਦੀ ਕੈਪੈਸਿਟੀ ਹੈ ਪਰ ਹੁਣ ਸਾਨੂੰ ਆ ਸਾਡਾ ਚੌਥਾ ਫੰਕਸ਼ਨ ਹੈ ਟਿਗੋਰ ਥੀਏਟਰ ਚ ਕਿਉਂਕਿ ਇੱਥੇ 1000 ਦੀ ਕੈਪੈਸਿਟੀ ਹੈ ਤਾਂ ਜਿਆਦਾ ਜਦੋਂ ਅਸੀਂ ਨਿਯੁਕਤੀ ਪੱਤਰ ਦੇਣੇ ਹੁਣ ਫਿਰ ਅਸੀਂ ਇੱਥੇ ਆ ਤੁਹਾਨੂੰ ਬੁਲਾ ਲੈਣੇ ਸੋ ਬਹੁਤ ਸੋਹਣਾ ਬੋਲੇ ਨੇ ਸਾਡੇ ਜਿਹੜੇ ਨਵੇਂ ਅਪਕਮਿੰਗ ਡਾਕਟਰਸ ਜਾਂ ਡਾਟਾ ਆਪਰੇਟਰਸ ਜਾਂ ਨਰਸਾਂ ਦੇ ਤੌਰ ਤੇ ਜੀਐਨਐਮ ਚ ਜੁਆਇਨ ਕੀਤਾ ਹੈ ਹੋਰ ਵੀ ਬਹੁਤ ਸਾਰੇ ਬੋਲਣਾ ਚਾਹੁੰਦੇ ਹੋਣਗੇ ਲਗਭਗ 2 4 5 ਨੇ ਬੋਲਿਆ ਨੈਰੇਟਿਵ ਉਹੀ ਹੈ ਕਿ ਅਸੀਂ ਬਹੁਤ ਦੇਰ ਤੋਂ ਇੰਤਜ਼ਾਰ ਕਰ ਰਹੇ ਸੀ ਅਸੀਂ ਧਰਨੇ ਵੀ ਲਾਏ ਅਸੀਂ ਬੈਂਕੀਆਂ ਤੇ ਵੀ ਚੜੇ ਅਸੀਂ ਸਪਾਰਸ਼ਾਂ ਨਹੀਂ ਕੀਤੀਆਂ ਪਰ ਸਾਡਾ ਕਿਸੇ ਨੇ ਕੋਈ ਗੱਲ ਸੁਣੀ ਨਹੀਂ ਸੋ ਮੈਂ ਵੀ ਹਜੇ ਇਹ ਕਹਿਣਾ ਕਿ ਸਾਨੂੰ ਵੀ ਕਈ ਵਾਰੀ ਹਜੇ ਬਹੁਤ ਸਾਰੇ ਨੌਕਰੀਆਂ ਪਈਆਂ ਨੇ ਕਿਸੇ ਦਾ ਕੋਈ ਪੀਆਈਐਲ ਪਈ ਹੋਈ ਹੈ ਹਾਈ ਕੋਰਟ ਚ ਅਸੀਂ ਪਹਿਲਾਂ ਉਹਨਾਂ ਨੂੰ ਕਲੀਅਰ ਕਰਦੇ ਹਾਂ ਨੌਕਰੀ ਦੇਣੀ ਹੁਣ ਮੈਂ ਇੱਕ ਦਿਨ ਚ 10000 ਦੇ ਦੇਣਾ ਬੱਲੇ ਬੱਲੇ ਹੋ ਜਾਣੀ ਉਹਦਾ ਕੀ ਫਾਇਦਾ ਹੋਇਆ ਵੀ 10000 ਦਾ 10000 ਅਗਲੇ ਦਿਨ ਦਫ਼ਤਰ ਨਾ ਜਾਵੇ ਵਕੀਲਾਂ ਨੂੰ ਭਾਲਦਾ ਫਿਰਦਾ ਹੋਵੇ ਜੇ ਸਾਡੀ ਪੀਆਈਐਲ ਪਈ ਹੋਈ ਹੈ ਜਦੋਂ ਪੀਆਈਐਲ ਕਲੀਅਰ ਹੋ ਜਾਂਦੀ ਹੈ ਹਾਈ ਕੋਰਟ ਮੰਨਯੋਗ ਹਾਈ ਕੋਰਟ ਵੱਲੋਂ ਕਲੀਅਰ ਹੋ ਜਾਂਦਾ ਹੈ ਕਿ ਹਾਂ ਇਹ ਨੌਕਰੀ ਕਰਨ ਦੇ ਕਾਬਿਲ ਵੀ ਨੇ ਯੋਗ ਵੀ ਨੇ ਟੈਸਟ ਵੀ ਪਾਸ ਹੈ ਤੇ ਇਹਨਾਂ ਤੇ ਕੋਈ ਇਤਰਾਜ਼ ਨਹੀਂ ਕਿਸੇ ਨੂੰ ਅਸੀਂ ਨਾਲ ਦੀ ਨਾਲ ਕਹਿੰਦੇ ਨੇ ਜੀ ਫੰਕਸ਼ਨ ਰੱਖ ਲਓ ਤੇ ਇਹਨਾਂ ਨੂੰ ਜੁਆਇਨ ਕਰਾਈ ਆਪਾਂ ਇਹ ਆਲਰੇਡੀ ਲੇਟ ਨੇ ਤੁਸੀਂ ਆਲਰੇਡੀ ਲੇਟ ਹੋ ਕਿਉਂਕਿ ਪਹਿਲਾਂ ਕਿਸੇ ਨੇ ਸੋਚਿਆ ਨਹੀਂ ਕਿਸੇ ਹੋਰ ਦੇ ਘਰ ਬਾਰੇ ਆਪਣੇ ਘਰਾਂ ਬਾਰੇ ਜ਼ਰੂਰ ਸੋਚਦੇ ਰਹੇ ਮੈਂ ਕੋਈ ਬਹੁਤਾ ਰਾਜਨੀਤਿਕ ਨਹੀਂ ਬੋਲੂਗਾ ਅੱਜ ਇਹ ਸਾਂਝਾ ਫੰਕਸ਼ਨ ਹੈ ਪਰ ਦੁੱਖ ਇਸ ਗੱਲ ਦਾ ਹੈ ਕਿ ਜੇ ਉਹਨਾਂ ਨੇ ਸੋਚਿਆ ਹੁੰਦਾ ਤਾਂ ਸ਼ਾਇਦ ਅਸੀਂ ਆਪਣਾ ਕੰਮ ਕਰ ਰਹੇ ਹੁੰਦੇ ਸਾਨੂੰ ਇਧਰ ਆਉਣ ਦੀ ਕੀ ਲੋੜ ਸੀ ਜੀ ਇਹਨਾਂ ਦਾ ਹਸਪਤਾਲ ਹੈ ਪਟਿਆਲੇ ਦੁਖਨਵਾਨ ਸਾਹਿਬ ਗੁਰਦੁਆਰਾ ਸਾਹਿਬ ਦੇ ਸਾਹਮਣੇ ਇਹ ਆਪਣੀ ਡਾਕਟਰੀ ਕਰਦੇ ਸੀ ਮੈਂ ਬੜਾ ਫੇਮਸ ਕਲਾਕਾਰ ਸੀ ਜੀ ਤੁਸੀਂ ਸੁਣਦੇ ਰਹੇ ਹੋਗੇ ਮੈਨੂੰ ਸਾਢੇ 17 ਸਾਲ ਦਾ ਸੀ ਜਦੋਂ ਸੀਡਿਸ ਦਾ ਸੈਟ ਸੌਣ ਲੱਗ ਗਿਆ ਸੀ ਕੋਈ ਸਾਡੇ ਚੋਂ ਵਕੀਲ ਸੀਗਾ ਜੀ ਅਰਵਿੰਦ ਕੇਜਰੀਵਾਲ ਸਾਹਿਬ ਆਈਆਰਐਸ ਅਫਸਰ ਸੀ ਇਨਕਮ ਟੈਕਸ ਦੇ ਕਮਿਸ਼ਨਰ ਸੀ ਜੀ ਆਈਆਈਟੀ ਖੜਕਪੁਰ ਤੋਂ ਨੇ ਇੰਜੀਨੀਅਰਿੰਗ ਕੀਤੀ ਹੋਈ ਹੈ ਸਾਨੂੰ ਕੀ ਲੋੜ ਸੀ ਇਧਰ ਆਉਣ ਦੀ ਜੇ ਚੱਜ ਦੇ ਨਿਕਲ ਆਉਂਦੇ ਜੀ ਅੱਛਾ ਹੁਣ ਸਾਨੂੰ ਵਾਲਾ ਗੱਡੀ ਜੰਦੇ ਨੇ ਵੀ ਇਹ ਕਿਥੋਂ ਆ ਗਏ ਵੀ ਸੀ ਅਸੀਂ ਉਹਨੂੰ ਆਉਣਾ ਹੀ ਪੈਣਾ ਸੀ ਕਿਸੇ ਨਾ ਕਿਸੇ ਦਿਨ ਤਾਂ ਫਿਰ ਅੱਕ ਤਾਂ ਚੱਪਣ ਹੀ ਪੈਣਾ ਸੀ ਕਿਸੇ ਨਾ ਕਿਸੇ ਨੂੰ ਮੈਨੂੰ ਜੇ ਨੌਕਰੀ ਦਿੱਤੀ ਹੁੰਦੀ ਤੇ ਮੈਂ ਮੈਂ ਕਿਸੇ ਬਾਜਵੇਂ ਨੂੰ ਕੁਝ ਨਹੀਂ ਕਹਿਣਾ ਸੀ ਕਿਸੇ ਕੈਪਟਨ ਨੂੰ ਮੈਂ ਕੁਝ ਨਹੀਂ ਕਹਿਣਾ ਸੀ ਹੈਨਾ ਕਿਸੇ ਸੁਖਵੀਰ ਵਾਲੇ ਨੂੰ ਮੈਂ ਕੁਝ ਨਹੀਂ ਕਹਿਣਾ ਸੀ ਮੈਂ ਨੌਕਰੀ ਕਰਦਾ ਹੁੰਦਾ ਹੁਣ ਇਹਨਾਂ ਨੇ ਮੈਨੂੰ ਬੇਰੁਜ਼ਗਾਰ ਰੱਖ ਕੇ ਡੂਮਣਾ ਛੇੜ ਲਿਆ ਜੀ ਬਸ ਕਹਿੰਦੇ ਵੀ ਕਹਾਵਤ ਆ ਪਿੰਡਾਂ ਦੀ ਕਹਿੰਦੇ ਵੀ ਜੀ ਦਰਖਤ ਥੱਲੇ ਬਹਿ ਕੇ ਬੀੜੀ ਪੀਣੀ ਹੈ ਨਾ ਥੋੜਾ ਜਿਹਾ ਉੱਪਰ ਦੇਖ ਲਓ ਤਾਂ ਡੂਮਣਾ ਤਾਂ ਨਹੀਂ ਲੱਗਿਆ ਹੋਇਆ ਕਿਉਂਕਿ ਤੂੰ ਇਹਨੇ ਤਾਂ ਹਾਂ ਜਾਣਾ ਮੱਖੀਆਂ ਨੇ ਥੱਲੇ ਆਉਣਾ ਫਿਰ ਡੂਮਲੇ ਤੋਂ ਖੜਾ ਛੁਡਣਾ ਬਹੁਤ ਔਖਾ ਹੋ ਜਾਂਦਾ ਜੀ ਸੁਈ ਹੀ ਇਸੇ ਹਾਲ ਚੋਂ ਤੁਸੀਂ ਨਿਕਲਿਆ ਜੇ ਇਸ ਤੁਹਾਨੂੰ ਨੌਕਰੀਆਂ ਮਿਲਣਗੀਆਂ ਤੁਸੀਂ ਕੰਮ ਕਰੋਗੇ ਸਵੇਰੇ ਟਿਫਨ ਲੈ ਕੇ ਆਪਣੇ ਦਫ਼ਤਰ ਜਾਓਗੇ ਸ਼ਾਮ ਨੂੰ ਘਰੇ ਆਓਗੇ ਆਪਣੇ ਪਰਿਵਾਰ ਚਾਓਗੇ ਨਾ ਤਾਂ ਕੋਈ ਨਸ਼ੇਵਲ ਸੋਚੂਗਾ ਨਾ ਕੋਈ ਉੱਧਰ ਉੱਧਰ ਕੋਈ ਗੈਰ ਸਮਾਜਿਕ ਤੱਤਾਂ ਨਾਲ ਮਿਲੂਗਾ ਜਾਂ ਕੋਈ ਲੜਾਈਆਂ ਪੜਾਈਆਂ ਕਰੂਗਾ ਤੁਸੀਂ ਮੈਨੂੰ ਦੱਸ ਦੋ ਕਿ ਕੋਈ ਬੰਦਾ ਤੁਹਾਡੀ ਰਿਸ਼ਤੇਦਾਰੇ ਚ ਜਾਂ ਦੋਸਤ ਮਿੱਤਰ ਸਰਕਲ ਚ ਕੋਈ ਅਜਿਹਾ ਹੈਗਾ ਜਿਹੜਾ ਨੌਕਰੀ ਵੀ ਕਰਦਾ ਹੋਵੇ ਤੇ ਚਿੱਟਾ ਵੀ ਲੈਂਦਾ ਹੋਵੇ ਟਾਈਮ ਹੀ ਨਹੀਂ ਹੁੰਦਾ ਜਿਹਦੇ ਕੋਲੇ ਉਹ ਆਪਣੇ ਕੰਮ ਤੇ ਜਾਂਦਾ ਹੈ ਸ਼ਾਮ ਨੂੰ ਕੰਮ ਤੋਂ ਆ ਜਾਂਦਾ ਹੈ ਪਰਿਵਾਰ ਨਾਲ ਬੈੰਧਾ ਰੋਟੀ ਖਾਂਦਾ ਸੌ ਜਾਂਦਾ ਆਪਣੇ ਪੰਜਾਬੀ ਦੀ ਕਹਾਵਤ ਹੈ ਵਿੱਲਾ ਮਨ ਸ਼ੈਤਾਨੀ ਦਾ ਕਰ ਵਿੱਲੇ ਮਨ ਚੋਂ ਨਿਕਲਦੀਆਂ ਚੀਜ਼ਾਂ ਕਰ ਸੋ ਅਸੀਂ ਚਾਹੁੰਦੇ ਹਾਂ ਲੋਕਾਂ ਨੂੰ ਕੰਮ ਤੇ ਲਾਈਏ ਭਾਵੇਂ ਉਹਨਾਂ ਨੂੰ ਖੇਡਾਂ ਚ ਲਾਈਏ ਭਾਵੇਂ ਉਹਨਾਂ ਨੂੰ ਜਿਹੜੀਆਂ ਨੌਕਰੀਆਂ ਡਿਸਰਵ ਕਰਦੇ ਨੇ ਉਹ ਨੌਕਰੀਆਂ ਦੇਈਏ ਪਰ ਉਹਨਾਂ ਨੂੰ ਇੱਕ ਵਾਰੀ ਵੀ ਜ਼ੀ ਰੱਖੀ ਪੁਲਿਸ ਦੇ ਵਿੱਚ ਭਰਤੀ ਕਰੀਏ ਆ ਹੁਣੇ ਹਜੇ ਪੁਲਿਸ ਦੀ ਪਰਸੋਂ ਚੌਥੇ ਨਾਲ ਕਰਕੇ ਆਇਆ ਜਾਨ ਖੇਲਾ ਪੁਲਿਸ ਦੀ ਭਾਰਤੀ ਚੱਲ ਰਹੀ ਹੈ ਹੁਣ ਵੀ ਇਸ ਵਕਤ ਪੁਲਿਸ ਦੀ ਭਾਰਤੀ ਦੇ ਐਪਲੀਕੇਸ਼ਨਾਂ ਮੰਗੀਆਂ ਹੋਈਆਂ ਨੇ ਸੋ ਇਹ ਸਾਡਾ ਪੰਜਾਬ ਇਹ ਹਜਾ ਪਹਿਲਾਂ ਨਹੀਂ ਸੀਗਾ ਇਹਨਾਂ ਨੇ ਕਰਤਾ ਇਹਨਾਂ ਨੇ ਜਾਣ ਬੁੱਝ ਕੇ ਪੰਜਾਬ ਨੂੰ ਬੇਲਾ ਕਰਤਾ ਇਹੋ ਜਿਹੀਆਂ ਪਾਲਿਸੀਆਂ ਬਣਾਈਆਂ ਵੀ ਜਿਹਦੇ ਨਾਲ ਉਹ ਬਾਹਰ ਨੂੰ ਭੱਜਣ ਬਸ ਹੁਣ ਬਾਹਰੋਂ ਵੀ ਹੁਣ ਉਹ ਉਹ ਕੱਢਣ ਲੱਗੇ ਹੋਣ ਉਹਨਾਂ ਦਾ ਕੀ ਕਰਾਂਗੇ ਆਪਾਂ ਉਹਨਾਂ ਨੂੰ ਵੀ ਇੱਥੇ ਡਿਸਚ ਕਰਾਂਗੇ ਆਪਣੀ ਨੇ ਉਹ ਵੀ ਪਹਿਲੀ ਗੱਲ ਤਾਂ ਜਾਣਾ ਕਿਉਂ ਪਈ ਉਹਨਾਂ ਨੂੰ ਜੀ ਅੱਜ ਵੀ 50-50 ਲੱਖ ਰੁਪਈਆ ਦੇ ਕੇ ਗੋਰਿਆਂ ਕੋਲੇ ਜਾਣਾ ਪੈ ਰਿਹਾ ਹੈ ਤਾਂ ਸ਼ਹੀਦ ਆਜ਼ਮ ਭਗਤ ਸਿੰਘ ਰਾਜਗੁਰੂ ਸੁਖਦੇਵ ਹੋਰਾਂ ਦੇ ਕਰਤਾਰ ਸਿੰਘ ਸਰਾਭਾ ਹੋਰਾਂ ਦੇ ਲਾਲਾ ਲਾਜਪਤ ਰਾਏ ਹੋਰਾਂ ਦੀ ਆਤਮਾ ਦਾ ਹਾਲ ਤਾਂ ਦੇਖੋ ਫਿਰ ਕੀ ਹੁੰਦਾ ਉਹ ਵੀ ਆ ਜੀ ਗੋਰਿਆਂ ਕੋਲੇ ਜਾਣਾ ਸੀ 50-50 ਲੱਖ ਦੇ ਕੇ ਫਿਰ ਸਾਨੂੰ ਕਿਉਂ ਜ਼ਹੀਰ ਕਰਾਤਾ ਉਹਨਾਂ ਨੂੰ ਜਿਉਂਦੇ ਰੱਖ ਲੈਂਦੇ ਉਹ ਵੀ 90 90 ਸਾਲ ਦੀਆਂ ਉਮਰਾਂ ਭੋਗ ਲੈਂਦੇ ਗੋੜਿਆਂ ਨੂੰ ਕੱਢਣ ਵਾਸਤੇ ਉਹ ਮਰ ਗਏ ਗੋੜਿਆਂ ਕੋਲੇ ਪਹੁੰਚਣ ਵਾਸਤੇ ਆਪਾਂ ਮਰੀ ਜਾਂਦੇ ਆ ਕਦੇ ਪਨਾਮਾ ਦੇ ਜੰਗਲਾਂ ਚ ਕਦੇ ਮਾਲਟਾ ਕਦੇ ਕਿਤੇ ਕਲੰਬੀਆ ਕਦੇ ਕਿਤੇ ਸਿਸਟਮ ਇਹਨਾਂ ਦਾ ਨਹੀਂ ਜਾਂਦਾ ਕੋਈ ਇਹਨਾਂ ਇੱਥੇ ਹੀ ਰਹਿੰਦੇ ਨੇ ਚਾਚੇ ਤਾਏ ਸਾਲੇ ਜੀਜੇ ਪੁੱਤ ਭਤੀਜੇ ਸਾਰੇ ਇੱਥੇ ਨੇ ਕੋਈ ਚੇਅਰਮੈਨ ਆ ਕੋਈ ਉਹ ਆ ਕੋਈ ਉਹ ਆ ਸਾਨੂੰ ਨਹੀਂ ਅਸੀਂ ਨਹੀਂ ਹੈਗੇ ਕੁਝ ਜੀ ਬਸ ਜੇ ਅਸੀਂ ਬਣ ਜੀਏ ਫਿਰ ਸਾਨੂੰ ਬਾਹਲਾ ਦਿੰਦੇ ਆ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਏ ਦੁੱਖ ਇਸ ਗੱਲ ਦਾ ਹੀ ਆ ਬਸ ਇਹਨਾਂ ਨੂੰ ਕਿਆਮ ਕਰਾਂ ਦੇ ਪੀਆ ਪੁੱਤ ਸਾਡੀਆਂ ਕੁਰਸੀਆਂ ਤੇ ਕਿਉਂ ਬਹਿ ਗਏ ਕੋਈ ਇਹ ਨਹੀਂ ਦੇਖਦੇ ਵੀ ਇਹਦਾ ਲਾਜਿਕ ਕੀ ਐ ਕੜ ਕੇ ਉੱਠ ਕੇ ਮੈਨੂੰ ਬਾਹਲਾ ਕੱਢਣ ਲੱਗ ਜਾਂਦੇ ਅੱਜ ਭਗਵਾਨਤਮਨ ਬੈੱਡ ਦੇ ਸੱਜੀ ਪਾਸੇ ਕਿਉਂ ਉੱਠਿਆ ਖਾਬੇ ਪਾਸੇ ਕਿਉਂ ਨਹੀਂ ਉੱਠਿਆ ਪਹਿਲਾਂ ਖਾਬੇ ਪਾਸੇ ਉੱਠਦਾ ਸੀ ਅਸਤੀਫਾ ਦੇਣਾ ਚਾਹੀਦਾ ਕੈਨੇਡਾ ਚ ਬਰਫ ਪੈ ਗਈ ਟਰੂਡੋ ਨੇ ਟਰੰਪ ਨੂੰ ਆਏ ਕਹਿੰਦਾ ਭਵੰਤਮਨ ਕੀ ਕਰ ਰਿਹਾ ਹੈ ਅਸਤੀਫਾ ਦੇਵੇ ਇਹ ਮੈਨੂੰ ਵਿੱਚ ਕਿਉਂ ਕੜੀ ਸੀ ਜਾਂਦੇ ਰਿਹਾ ਪਾਰੇ ਕਾਲੇ ਹੋਏ ਪੈਨੇ ਵੀ ਉਸ ਘਰ ਚ ਜਿਹੜਾ ਘਰ ਸਾਡੇ 3 ਕਰੋੜ ਲੋਕਾਂ ਦਾ ਘਰ ਹੈ ਮੈਂ ਉਹਨੂੰ ਆਪਣਾ ਘਰ ਨਹੀਂ ਮੰਨਦਾ ਮੁਕਮੰਤੀ ਹਾਊਸ ਨੂੰ ਉਹ ਸਾਡੇ 3 ਕਰੋੜ ਲੋਕਾਂ ਦਾ ਘਰ ਹੈ ਜੀ ਉੱਥੇ ਸਾਡੇ 3 ਕਰੋੜ ਬੰਦਾ ਮਿਲ ਕੇ ਭੇਜਦਾ ਉੱਥੇ ਇੱਕ ਬੰਦੇ ਨੂੰ ਉਸ ਘਰ ਚ ਹੁਣ ਜਾਣ ਨੂੰ ਤਰਸਦੇ ਫਿਰਦੇ ਨੇ ਉਹ ਇੱਕ ਉਹ ਹਾਰਿਆ ਹੋਇਆ ਬਸਪਾ ਲੁਭਾਣੇ ਤੋਂ ਪਰ ਮੰਤਰੀ ਬਣ ਗਿਆ ਉਹ ਪਹਿਲਾਂ ਤਾਂ ਫਰੰਟ ਗੇਟ ਵਿੱਚ ਦੀ ਆ ਗਿਆ ਉੱਥੇ ਪੁਲਿਸ ਲੱਗੀ ਹੋਈ ਸੀ ਨਾ ਕੋਈ ਅਪਾਇੰਟਮੈਂਟ ਲਈ ਪੁਲਿਸ ਨੇ ਮੋੜਤਾ ਪਿਛਲੇ ਗੇਟ ਵਿੱਚ ਦੀ ਆ ਗਿਆ ਕਹਿੰਦਾ ਮੈਂ ਕਹਿੰਦਾ ਇਸ ਘਰ ਚ ਰਿਹਾ ਹੋਇਆ ਹਾਂ ਉਹਦਾ ਦਾਦਾ ਮੁੱਖ ਮੰਤਰੀ ਸੀ ਕਹਿੰਦਾ ਮੈਂ ਇਸ ਘਰ ਚ ਰਿਹਾ ਹੋਇਆ ਹਾਂ ਇਸ ਕਰਕੇ ਮੈਨੂੰ ਸਾਰੇ ਗੇਟ ਪਤਾ ਹੈ ਮਾਂ ਜਿਵੇਂ ਕੰਦ ਟੱਪ ਕੇ ਆਦਨ ਤੈਨੂੰ ਆਉਣ ਨਹੀਂ ਦਿੰਦੇ ਇਸ ਘਰ ਚ ਆਉਣ। ਵੀ ਤਾਤਾ ਮੁੱਖ ਮੰਤਰੀ ਰਹਿ ਲਿਆ ਤਾਂ ਫਿਰ ਉਹ ਲੋਕਾਂ ਤੋਂ ਪਰਮਿਸ਼ਨ ਲੈ ਕੇ ਆਇਸ ਘਰ ਦੀਆਂ ਚਾਬੀਆਂ ਲੈ ਕੇ ਆ ਭਾਈ। ਐ ਚਾਬੀਆਂ ਨਹੀਂ ਰੰਦੇ ਲੋਕ। ਜੇ ਕੋਈ ਲੋਕਾਂ ਵਾਸਤੇ ਕਰੋਗੇ ਤਾਂ ਚਾਬੀਆਂ ਲੋਕ ਜਿਹਨੂੰ ਦੇਤੀਆਂ ਉਹ ਤੋਂ ਲੈਂਦੇ ਵੀ ਨਹੀਂ ਫਿਰ। ਵੀ ਰੱਖ ਤੂੰ ਹੀ ਰੱਖ। ਸਾਨੂੰ ਵਧੀਆ ਲੱਗਦਾ। ਇਹਨਾਂ ਨੇ ਮਜ਼ਾਕ ਬਣਾ ਕੇ ਰੱਖ ਲਿਆ ਆ ਲੱਗ ਗਿਆ ਉਹਦਾ ਭਤੀਜਾ ਲੱਗ ਗਿਆ ਉਹਦਾ ਮੁੰਡਾ ਲੱਗ ਗਿਆ ਪੈਸੇ ਹੈ ਨਹੀਂ ਨੰਬਰ ਤਾਂ ਆ ਗਏ ਸੀ ਪੈਸੇ ਹੈ ਨਹੀਂ ਆ ਨਹੀਂ ਹੈਗਾ ਹਰਜੋਤਪੁਰ ਸਾਡੇ ਸਿੱਖਿਆ ਮੰਤਰੀ ਹਰਜੋਤ ਬੈਂਕ ਜੀ ਫੰਕਸ਼ਨ ਇਹ ਵਕੀਲ ਸੀ ਹੋਣੇ ਇਹਦੇ ਘਰ ਮੂਰੇ ਰੋਜ ਤਾਂ ਨਾ ਲੱਗਿਆ ਹੁਣ ਕੀ ਕਰੀਏ ਦੱਸੋ ਕਰਾਂਗੇ ਸਾਰਿਆਂ ਵਾਸਤੇ ਕਰੀ ਜਾਂਦੇ ਆ ਥੋੜਾ ਸਬਰ ਰੱਖਣਾ ਪਊਗਾ ਦੇਖੋ ਜਦੋਂ ਸਾਡੇ ਕੋਈ ਮਾਫੀਆ ਹੋਵੇ ਜਾਂ ਸਾਡੀ ਕੋਈ ਨੀਅਤ ਨਾ ਸਾਫ਼ ਹੋਵੇ ਜਾਂ ਅਸੀਂ ਕਮਾਉਣੇ ਹੋਣ ਪੈਸੇ ਵਿੱਚੋਂ ਅਸੀਂ ਤਾਂ ਚਾਹੁੰਦੇ ਜੇ ਸਕੂਲ ਬਣਾਵਾਂਗੇ ਤਾਂ ਸਾਨੂੰ ਟੀਚਰ ਵੀ ਚਾਹੀਦੇ ਹੋਣਗੇ ਸਾਨੂੰ ਹੈਡਮਾਸਟਰ ਵੀ ਚਾਹੀਦੇ ਹੋਣਗੇ ਸਾਨੂੰ ਕਲਾਸ 4 ਵੀ ਚਾਹੀਦੇ ਹੋਣਗੇ ਸਾਨੂੰ ਸਾਰੇ ਕਿਸਮ ਦੇ ਮੁਲਾਜ਼ਮ ਸਾਰ ਦਰਜੇ ਦੇ ਚਾਹੀਦੇ ਹੋਣਗੇ ਜੇ ਹਸਪਤਾਲ ਬਣਾਵਾਂਗੇ ਸਾਨੂੰ ਡਾਕਟਰ ਚਾਹੀਦੇ ਹੋਣਗੇ ਸਾਨੂੰ ਫਾਰਮਾਸਿਸਟ ਚਾਹੀਦੇ ਹੋਣਗੇ ਸਾਨੂੰ ਟੈਂਡਰਟ ਚਾਹੀਦੇ ਹੋਣਗੇ ਜੇ ਬਣਾਵਾਂਗੇ ਤਾਈਓ ਚਾਹੀਦੇ ਹੋਣਗੇ ਨਾ ਹੁਣ ਬਣਾ ਰਹੇ ਆ ਜਦੋਂ 867 ਮਨ ਲਕਲੀਨਿਕ ਹੋ ਗਏ ਜੀ ਕੁਝ ਕਿੰਨੇ ਡਾਕਟਰ ਕੰਮ ਕਰਦੇ ਨੇ ਕਿੰਨੇ ਫਾਰਮਾਸਿਸਟ ਕੰਮ ਕਰਦੇ ਆ 2 ਕਰੋੜ ਤੋਂ ਵੱਧ ਮੈਂ ਕਿਹਾ 2.5 ਕਰੋੜ ਦੇ ਨੇੜੇ ਤੇੜੇ ਦੀ ਹੋ ਗਿਆ ਅੰਕੜਾ ਹੁਣ ਤਾਂ ढाई करोड़ तो बद लोग उत अपना चैकअप करा के चले गए महला कलीनिका आम आदमी क्लीनिक कहने आप सो हैल्थ एजुकेशन इंफ्रास्ट्रक्चर ये लॉ एंड ऑर्डर ये प्रोरिटीज़ ने आही चार पांच चीज़ा होंगे ने बंदा सेफ हो नौकरी मिले वो बच्चे चीज स्कूल पढ़न ਉਹ ਬਜ਼ੁਰਗਾਂ ਦਾ ਚੰਗਾ ਇਲਾਜ ਹੋ ਜੇ ਹੋਰ ਹੋਰ ਵਧੀਆ ਲਾਈਫ ਨੂੰ ਕੀ ਕਹਨੇ ਆ ਫਿਰ ਇਹ ਹੀ ਲਾਈਫ